एक ही आदमी फैल नहीं जा सब ठीक हो रहा है हम भी बैठे हमारे बच्चा बीमार है वो लेके बैठे हम हम यही बैठे लेके माता के सामने सोना पड़ेगा रात को सोना पड़ेगा पर रात को पता नहीं ऐसा असीम चमत्कार होता है कि वो खुद उठ के माता जी का दर्शन करने जाते हैं खुद उठ के मतलब अपने पांव से जो चल नहीं पा रहा है इंसान जो बैठ नहीं पा रहा है जैसे व्हील चेयर पे आए व्हील चेयर ये छोड़ के चले जाते हैं 1100 ਕਿਲੋਮੀਟਰ ਦੂਰੋਂ ਦੇਖ ਲਓ ਤੁਸੀਂ ਇਹ ਮਾਤਾ ਦੇ ਦਰਵਾਜ਼ਾ ਆਏ ਆ ਆਪਨੇ ਕਿਤਨੇ ਮਰੀਜ਼ ਠੀਕ ਹੋ ਕੇ ਜਾਂਦੇ ਦੇਖੇ ਦੇਖੋ ਆਤ ਆਪਣੇ ਆਂ ਦੁਖਣੀ ਆਵੇ ਜੀ ਯੂ ਅਤਰ ਦੁਖਿਆਰੇ ਆਵੇ ਨਤਰ ਸੁਖੀ ਜਾਈ ਫਾਸੋ ਦੇਖ ਲਓ ਇਹ ਕਹਿੰਦੇ ਕਿ ਦੇਖ ਦੇਖ ਅੱਖਾਂ ਵੀ ਦੁਖਣੀ ਆ ਗਈਆਂ ਇੰਨੇ ਮਰੀਜ਼ ਠੀਕ ਹੋ ਕੇ ਇੱਥੋਂ ਚੱਲ ਜੂਗਾ ਬਹੁਤ ਅਣ ਗੰਤੀ ਆਈ ਯੂ ਕਈ ਗੰਤੀ ਹੈ ਨਾ ਜਤਰਾ ਮਨਕ ਠੀਕ ਵੀ ਨਹੀਂ ਜਾਈ पूरे भारत में आप कहीं नहीं मिलेगा ऐसा मंदिर शक्तिपीठ मंदिर है जहाँ पे ये माता जी अग्निस्नान लेते हैं इनका जितना भी आता है नारियल वगैरह जो इनका कपड़ा होता है वो सब इनके ऊपर चढ़ाया जाता है जो पूरा वो भारी हो जाता है फिर उसके बाद ये अपने आप अग्नि स्नान लेते हैं ये साइंटिस्ट भी कई बार आए हैं यहाँ पे पता करने की स्नान कैसे होता है पी राइडर चैनल वाले, सारे दर्शकानों नमस्ते राम राम ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਰਿਤਪਾਲ ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਤੁਸੀਂ ਸਾਰੇ ਜਾਣਦੇ ਆ ਕੱਲ ਅਸੀਂ ਉਦੇਪੁਰ ਆ ਗਏ ਸੀਗੇ ਅੱਜ ਅਸੀਂ ਤੁਹਾਨੂੰ ਉਦੇਪੁਰ ਤੋਂ 60 ਕਿਲੋਮੀਟਰ ਦੂਰ ਮਾਤਾ ਅਡਾਨੀ ਦੇ ਦਰਬਾਰ ਲੈ ਕੇ ਆਏ ਆ ਜਿੱਥੇ ਬਹੁਤ ਵੱਡੇ ਵੱਡੇ ਚਮਤਕਾਰ ਹੁੰਦੇ ਆ ਕਹਿੰਦੇ ਮਾਤਾ ਹਰ ਸਾਲ ਅਗਨੀ ਇਸ਼ਨਾਨ ਕਰਦੀ ਆ ਉਸ ਸਮੇਂ ਕਹਿੰਦੇ ਅੱਗ ਦੇ ਨਾਲ ਸਭ ਕੁਝ ਤਬਾਹ ਹੋ ਜਾਂਦਾ ਆ ਮਾਤਾ ਦੀ ਪਿੰਡੀ ਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਨੁਕਸਾਨ ਨਹੀਂ ਹੁੰਦਾ ਸ਼ਾਇਦ ਤੁਸੀਂ ਪਹਿਲਾਂ ਵੀ ਇਸ ਬਾਰੇ ਸੁਣਿਆ ਹੋਊਗਾ ਰਾਜਸਥਾਨ ਦਾ ਇਹ اڈਾਨੀ ਪਿੰਡ ਆ ਇਸ ਵੇਲੇ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਦਾ ਮਾਹੌਲ ਇਸ ਮਾਹੌਲ ਦੇ ਵਿੱਚੋਂ ਲੰਘ ਕੇ ਤੁਸੀਂ ਮਾਤਾ ਦੇ ਦਰਬਾਰ ਤੱਕ ਪਹੁੰਚਣਾ ਆ ਰਾਤ ਨੂੰ ਥੋੜਾ ਪਰਹੇਜ਼ ਕਰਿਓ ਕਿਉਂਕਿ ਜੰਗਲੀ ਜਾਨਵਰ ਇੱਥੇ ਰਸਤਿਆਂ 'ਚ ਬਹੁਤ ਹੁੰਦੇ ਆ ਰਾਸਤਾ ਆੰਦਾ ਇਦਾਂ ਦਾ ਏਰੀਆ ਵੀ ਹੈਗਾ ਦੇਖ ਲਓ ਤੁਸੀਂ ਹਿਮਾਚਲ ਵਰਗਾ ਹੁਣ ਅਸੀਂ ਤੁਹਾਨੂੰ ਰਸਤੇ ਦੇ ਹਰ ਵਾਸ ਦੀ ਤਰ੍ਹਾਂ ਖੂਬਸੂਤ ਨਜ਼ਾਰੇ ਦਿਖਾਉਂਦੇ ਜਾਣਾ ਆ ਦੇਖੋ ਮਾਹੌਲ ਆ ਮਾਤਾ ਦੇ ਦਰਵਾਜ਼ੇ ਨੂੰ ਜਾਂਦੇ ਰਸਤੇ ਦਾ ਦੋਨੋਂ ਪਾਸੇ ਉੱਚੀਆਂ ਉੱਚੀਆਂ ਪਹਾੜੀਆਂ ਗੱਬੇ ਇਹ ਰਸਤਾ ਬਹੁਤ ਵਧੀਆ ਲੱਗਣ ਵਾਲਾ ਆ ਜੇ ਤੁਸੀਂ ਇੱਥੇ ਆਉਂਦੇ ਆ ਰਸਤਿਆਂ ਦੇ ਵਿੱਚ ਸਤਾਨੀ ਕ ਲੋਕਾਂ ਦੇ ਪਸ਼ੂ ਲੰਘ ਰਹੇ ਆ ਕੋਈ ਮੱਝਾਂ ਲੈ ਕੇ ਕੋਈ ਬੱਕਰੀਆਂ ਲੈ ਕੇ ਤੇ ਕੋਈ ਭੇਡਾਂ ਲੈ ਕੇ ਇਹੀ ਮਾਹੌਲ ਪਹਿਲਾਂ ਪੰਜਾਬ ਦੇ ਪਿੰਡਾਂ ਦਾ ਵੀ ਹੁੰਦਾ ਸੀ ਕੱਚੇ ਕੱਚੇ ਘਰ ਉੱਪਰ ਸਲੇਟਾਂ ਪਈਆਂ ਹੋਈਆਂ ਆ ਸਾਰਾ ਹੀ ਪਿੰਡ ਇਸ ਤਰ੍ਹਾਂ ਦਾ ਦੇਖ ਲਓ ਤੁਸੀਂ ਜੰਗਲ ਦੇ ਕੋਲ ਬਸਿਆ ਇਹ ਪਿੰਡ ਆ ਘਰ ਵੀ ਸਾਰਾ ਕੱਚਾ ਦੇਖ ਲਓ ਤੁਸੀਂ ਇੱਥੇ ਜ਼ਿਆਦਾਤਰ ਜਨਾਨੀਆਂ ਹੀ ਪਸ਼ੂਆਂ ਨੂੰ ਜੰਗਲਾਂ ਚ ਲੈ ਕੇ ਚਾਰਨ ਵਾਸਤੇ ਲੈ ਕੇ ਜਾਂਦੀਆਂ ਆ ਪਹੁੰਚ ਗਏ ਆ ਇੱਧਰ ਰੌਣਕ ਮੇਲਾ ਲੱਗਾ ਹੋਇਆ ਮਾਤਾ ਦੇ ਦਰਬਾਰ ਦੇ ਮੋਹਰੇ ਹੁਣ ਅਸੀਂ ਤੁਹਾਨੂੰ ਮਾਤਾ ਦੇ ਦਰਸ਼ਨ ਕਰਵਾਨੇ ਆ ਜਗਤੁ ਦਾਇਏ ਆਵੇ ਲਾਤਰ ਗਰੇ ਜਗਤ ਦਾਇਏ ਨਹੀਂ ਬਣੀ ਸਤਿ ਸ੍ਰੀ ਅਕਾਲ ਜੀਓਦ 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 ਵਸੇ ਆਇਆ ਠੀਕ ਹੈ ਤੇ ਥੋੜਾ ਬਤਾਓ ਕਿ ਇਸ ਦਰਬਾਰ ਕੇ ਬਾਰੇ ਮੈਂ ਜੋ ਸੁਨਾਇਆ ਆਪਨੇ ਮੈਂ ਜਹਾਂ ਤੱਕ ਸੁਨਾਇਆ ਕਿ ਯਹਾਂ ਆਤੇ ਨੇ ਜੇ 휠 ਚੇਅਰ ਪਾਏ ਪਰ 휠 ਚੇਅਰ ਇਹ ਛੋੜ ਕੇ ਚਲੇ ਜਾਂਦੇ ਆ ਇਤਨੇ ਠੀਕ ਹੋ ਜਾਂਦੇ ਹੈ ਦੇਖ ਲੋ ਇਹਨਾਂ ਦਾ ਵਿਸ਼ਵਾਸ ਆ ਜਾਂ ਕਿਤਨੇ ਕਿਲੋਮੀਟਰ ਦੂਰ ਹੈ 300 ਕਿਲੋਮੀਟਰ ਜੋਧਪੁਰ ਤੋਂ 300 ਕਿਲੋਮੀਟਰ ਹੈ 300 ਕਿਲੋਮੀਟਰ ਜੋਧਪੁਰ ਤੋਂ ਦੇਖ ਲੋ ਇੱਥੇ ਆਏ ਆਏ ਪੂਰਾ ਪਹਾੜੀ ਏਰੀਆ ਪੂਰਾ ਪਹਾੜੀ ਏਰੀਆ ਸਹੀ ਬਾਤ ਆਪਕੀ ਇਹਨਾਂ ਤੋਂ ਵੀ ਪੁੱਛਦੇ ਆ ਇਸ ਜਗ੍ਹਾ ਬਾਰੇ ਇਹ ਹਮਾਰੇ ਦਰਸ਼ਕਾਂ ਕੋ ਬਤਾਓ ਜਿ세 ਆਪ ਬੋ ਰਹੇ ਹੈ ਕਿਸ ਦਿਨ ਆਣਾ ਪੜੇਗਾ ਸ਼ਨੀਵਾਰ ਨੂੰ ਸ਼ਾਮ ਨੂੰ ਸ਼ਨੀਵਾਰ ਸ਼ਾਮ ਨੂੰ ਸ਼ਨੀਵਾਰ ਸ਼ਾਮ ਨੂੰ ਆਣਾ ਪੜੇਗਾ ਮੈਂ ਸਾਹਮਣੇ ਹੂ ਸੌਣਾ ਪੜੇਗਾ ਮਾਤਾ ਦੇ ਸਾਹਮਣੇ ਮਾਤਾ ਕੇ ਸਾਹਮਣੇ ਸੌਣਾ ਪੜੇਗਾ ਰਾਤ ਨੂੰ ਸੌਣਾ ਪੜੇਗਾ ਸਵੇਰੇ ਸਿਵਾਵੇਗਾ 5:00 जहाँ उड़ना पड़ेगा और दर्शन करके फिर तो नीचे बहुत नीचे फेरा लगाना पड़ेगा पांच शनिवार आना पड़ेगा शनिवार रुकना पड़ेगा यहाँ पड़ेगा और सोमवार को जाना शनिवार को आना, आना। बहुत विश्वास है लोगों का हमने देखा एक ही आदमी फैल नहीं जाए सब ठीक हो रहा है हम भी बैठे हमारे बच्चा बीमार है वो लेके बैठे हम हम यही बैठे लेके कितने दिन हो गए आपको पाँच छः दिन हो गया पाँच छः दिन हो गया ਦੇਖ ਲਓ ਇਹ ਕਹਿੰਦੇ ਕਿ ਇਹਨਾਂ ਦਾ ਬੇਟਾ ਆ ਤੇ ਇਹ ਵੀ ਲੈ ਕੇ ਇੱਥੇ ਬਿਠੇ ਆ ਜੇ ਬਿਠੇ ਮੈਮ 6 ਦਿਨ ਹੋ ਗਿਆ ਕਹਿੰਦੇ ਇੱਥੋਂ ਇੱਕ ਵੀ ਬੰਦਾ ਖਾਲੀ ਨਹੀਂ ਮੁੜਦਾ ਖਾਲੀ ਨਹੀਂ ਮੁੜਦਾ ਜਾਂ ਸੀ ਆਪਨੇ ਆਪਣੀ ਅੱਖਾਂ ਦੇ ਸਾਹਮਣੇ ਕਿਤਨੇ ਮਰੀਜ਼ ਠੀਕ ਹੋ ਗਏ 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 ਠੀਕ ਹੋ ਕੇ ਗਿਆ ਖਾਣਾ ਇੱਥੇ ਫ੍ਰੀ ਮਿਲੇਗਾ ਸਿਰਫ ਤੁਸੀਂ ਆਪਣਾ ਇੱਕ ਬਿਸਤਰਾ ਲੈ ਕੇ ਆਉਣਾ ਆ ਇਸ ਤਰ੍ਹਾਂ ਮਰੀਜ਼ ਇੱਥੇ ਆ ਕੇ ਰੁਕਦੇ ਆ ਤੇ ਆਪਣਾ ਸਮਾਨ ਵਗੈਰਾ ਉਹ ਕਹਿੰਦਾ ਯਾਰ ਆਰਾਮ ਬੜੀ ਗੋ ਸਲਾਹ ਤਾਂ ਨਹੀਂ ਬੋਲ ਕੱਲ ਆਰਾਮ ਬੜੀ ਦੂਸੂ ਕੱਲ ਆ ਆਸੇ ਕੱਲ ਆ ਰਾਮਾ ਗਿਆ ਨਹੀਂ ਤੇ ਇਹਨਾਂ ਤੋਂ ਵੀ ਇੱਕ ਵਾਰ ਪੁੱਛ ਲੈਣੇ ਆ ਫਰਕ ਹੈ ਵੀ ਆਪਕੋ ਨਹੀਂ ਅਭੀ ਥੋੜਾ ਥੋੜਾ ਫਰਕ ਹੈ ਠੀਕ ਹੈ ਕਿਉਂ ਬੋਲਿਆ ਕਿ ਮਾਤਾ ਦੀ ਕੰਨੇ ਦਾ ਹੂੰ ਆਨੇ ਕਾ ਤੁਮਾਰੇ ਆਪ ਕਿਤਨੀ ਦੂਰ ਸੇ ਆਏ ਹੋ ਅੰਮਦਾਵਤੀਆ ਹੈ ਦੇਖੋ ਤੁਸੀਂ ਕਿੰਨੀ ਦੂਰੋਂ ਦੂਰੋਂ ਮਰੀਜ਼ ਇੱਥੇ ਆਉਂਦੇ ਆ ਠੀਕ ਹੋ ਕੇ ਜਾਂਦੇ ਆ ਇਹਨਾਂ ਨੂੰ ਹੁਣ ਫਰਕ ਪੈਣਾ ਸ਼ੁਰੂ ਹੋ ਗਿਆ ਆ ਤੇ ਜਿੱਦਾਂ ਸਾਨੂੰ ਦੱਸਿਆ ਸੀਗਾ ਹੂੰ ਤੇ ਇਹਨਾਂ ਨੇ ਤੇ ਇਸ ਤਰ੍ਹਾਂ ਦੇਖ ਲਓ ਤੁਸੀਂ ਇੱਥੇ ਬਿਸਤਰੇ ਬਿਸਤਰੇ ਪਏ ਆ ਤੁਹਾਨੂੰ ਵੀ ਆਪਣਾ ਸੌਣ ਦਾ ਸਮਾਨ ਨਾਲ ਲੈ ਕੇ ਆਉਣਾ ਪੈਣਾ ਆ ਤੇ ਮਾਤਾ ਦੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਤੁਹਾਨੂੰ ਰਾਤ ਨੂੰ ਸੌਣਾ ਪੈਣਾ ਆ ਨਾ ਉਸ ਕਾਦੀ ਨਾ ਉਸ ਕਾਦੀ ਤੇ ਤੁਸੀਂ ਕਿੱਥੋਂ ਆਏ ਸੋ ਆਹ ਵੋ ਹਮ ਆਏ ਯੂਪੀ ਜੁਪੀਸ ਐ ਰਾਤ ਕੋ ਰੁਕੇ ਸੇ ਯਾਹ ਪਹਾਂ ਤੇ ਹਾਂ ਅਚਾ ਰਾਤ ਰੁਕਣਾ ਪੜਦਾ ਹੈ 1100 ਕਿਲੋਮੀਟਰ ਦੂਰੋਂ ਦੇਖ ਲਓ ਤੁਸੀਂ ਇਹ ਮਾਤਾ ਦੇ ਦਰਵਾਜ਼ਾ ਆ ਇੰਨਾ ਜਿਆਦਾ ਵਿਸ਼ਵਾਸ ਆ ਭਗਤਾਂ ਨੂੰ ਚਲੋ ਠੀਕ ਆ ਜੀ ਠੀਕ ਕਿੰਨੀ ਦੂਰੋਂ ਦੂਰੋਂ ਮਰੀਜ਼ ਆਉਂਦੇ ਆ ਜਦੋਂ ਕਿਸੇ ਦਾ ਮਰੀਜ਼ ਠੀਕ ਹੁੰਦਾ ਆ ਤੇ ਫਿਰ ਉਹ ਇੱਥੇ ਲੰਗਰ ਲਾਉਂਦਾ ਆ ਕਿਉਂਕਿ ਠੀਕ ਹੋਣ ਵਾਸਤੇ ਕਾਫੀ ਦਿਨ ਇੱਥੇ ਰਹਿਣਾ ਪੈਂਦਾ ਆ ਉਸ ਵੇਲੇ ਭੋਜਨ ਵਗੈਰਾ ਇੱਥੇ ਫ੍ਰੀ ਮਿਲਦਾ ਆ ਤਾਂ ਜਿਹੜੇ ਸਦਾ ਹਾਲੂ ਹੁੰਦੇ ਆ ਜਿਨ੍ਹਾਂ ਦੇ ਮਰੀਜ਼ ਠੀਕ ਹੋਏ ਹੁੰਦੇ ਆ ਉਹੀ ਲੰਗਰ ਲਵਾਉਂਦੇ ਆ ਇਸ ਕਰਕੇ ਤੁਹਾਨੂੰ ਬਿਲਕੁਲ ਅਲੱਗ-ਅਲੱਗ ਲੰਗਰ ਲੱਗਾ ਦਿਖਾਈ ਦੇਊਗਾ ਆ ਦੇਖੋ ਇਸ ਤਰ੍ਹਾਂ ਦੇ ਖਾਣੇ ਬਣਾਏ ਗਏ ਆ ਬਾਕੀ ਤੁਸੀਂ ਦੇਖ ਸਕਦੇ ਆ ਮਾਤਾ ਦੇ ਦਰਬਾਰ ਲੰਗਰ ਲੱਗਾ ਹੋਇਆ ਆ ਆਪਨੇ ਕਿੰਨੇ ਮਰੀਜ਼ ਠੀਕ ਹੋ ਕੇ ਜਾਂਦੇ ਦੇਖੇ ਦੇਖੋ ਤਾਂ ਆਪਣੇ ਆ ਦੁਖਣੀ ਆਵੇ ਜੀ ਯੂ ਆਤਰ ਦੁਖਿਆਰੇ ਆਵੇ ਨਤਰ ਸੁਖੀ ਜੇ ਫਾਸਾ लो एक देख लो के देख अखा भी दुखनिया आ गई हाँ। हाँ, दुखी सही बहुत अनगन आयु कई गणती है, गंती है मना आप भी बताओ हमारे दर्शकों को कौन कौन ठीक होता है माता रानी आईनाथ सब कुछ अपना आत्मा वे, जो आप कुछ वे जो आप, आईनाथ आपने तकलीफ जो बोलो सब पार खड़े सब ठीक हो जाए क्या बना रहे हो हम चूरमा बना रहे ਮਾਤਾ ਕੇ ਜੋ ਮਰੀਜ਼ ਆਤੇ ਹੈ ਲੱਕ ਵੇਕੇ ਦਰਾਂ ਕੇ ਕਹਿੰਦੇ ਹਰ ਕੋਈ ਠੀਕ ਹੋ ਕੇ ਜਾਂਦਾ ਜਾ ਬਿਲਕੁਲ ਇੱਕਦਮ ਰੈਡੀ ਹੋ ਕੇ ਜਾਂਦਾ ਮੈਂ ਖੁਦ ਪ੍ਰਤੱਖ ਪ੍ਰਮਾਣ ਹਾਂ ਅੱਛਾ ਆਪਕੋ ਵੀ ਦਿੱਕਤ ਸੀ ਹਾਂ ਹੈ ਨਾ ਅਬ ਠੀਕ ਹੈ ਕਿਤਨਾ ਫਰਕ ਪੜ ਗਿਆ ਆਪਕੋ ਮੇਰੇ ਕੋ ਤਾਂ 80% ਫਰਕ ਹੈ ਦੇ ਲੋ ਤੁਸੀਂ ਚਮਤਕਾਰ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਵੀ ਦਿੱਕਤ ਸੀਗੀ ਹਾਂ 80% ਠੀਕ ਹੈ ਠੀਕ ਹੈ ਤੇ ਕਿੰਨੀ ਵਾਰ ਆਏ ਆਪ ਜਹਾਂ ਪੇ ਹਮ ਤਾਂ ਆਤੇ ਰਹਤੇ ਆਤੇ ਰਹ ਮਤਲਬ ਚਮਤਕਾਰ ਹੋਤੇ ਹੈ ਜੀ ਹਾਂ ਬਿਲਕੁਲ ਬਿਲਕੁਲ ਚਮਤਕਾਰ ਹੋਤੇ ਸਾਬ माता रानी की पूरी कृपा कृपा है है बिल्कुल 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 पूरे भारत में आप कहीं नहीं मिलेगा ऐसा मंदिर शक्तिपीठ मंदिर है पे ये माता जी अग्नि स्नान लेते हैं इनका जितना भी आता है नारियल वगैरह जो इनका कपड़ा होता है वो सब इनके ऊपर चढ़ाया जाता है जो पूरा वो भारी हो जाता है फिर उसके बाद ये अपने आप अग्नि स्नान लेते हैं ये साइंटिस्ट भी कई बार आए हैं यहाँ पे पता करने की स्नान कैसे होता है पर ये बहुत गुप्त रूप से होता है अग्नि स्नान यहाँ पे जो पंडित है वो भी पता नहीं कर पाए कि अग्नि स्नान कैसे होता है ये सब माता जी चमत का चमत्कार है बस हम भी इनके आश्रय चल रहे हैं और आगे चलते रहेंगे माता जी की कृपा रही कृपा पर ये पूरा ऐसा है मंदिर कि हम पूरे मान्यता से आते हैं सब आते हैं सच्चे भक्त जितने भी है सब हर साल आते हैं इनके धोग लग के जाते हैं हर साल ये अग्नि स्नान लेते हैं साल में एक बार होता है एक बार होता है हर साल में अग्नि स्नान वो मरीज जैसे की माता जी श्रद्धा से अब सब श्रद्धा से आते हैं हम सब श्रद्धालु हैं वो सब आते हैं जैसे माता जी के यहाँ पर रुकते हैं हफ्ता दो हफ्ता उनके जो भी पूजा पा होता है वो चढ़ाते हैं माता जी के दो तीन दिन रुकते हैं पर रात को पता नहीं ऐसा असीम चमत्कार होता है कि वो खुद उठ के माता जी का दर्शन करने जाते हैं खुद उठ के मतलब अपने पाँव से जो चल नहीं पा रहा है इंसान जो बैठ नहीं पा रहा है वो खुद दो हफ्ते बाद खुद अपने माता जी के चल के जाता है हम अपना कल्चर फॉलो कर रहे हैं इस बात पर बहुत गर्व है हमें इंडियंस को कि हम अपने माता जी के यहाँ जा रहे हैं भेरू जी जैसे बहुत देवी देवता होते देवी स्थल होते ये हमारा इंडियन कल्चर है कि हम इसे मान रहे है और मानना चाहिए इस बात को कि भगवान होते ऐसे करके जो मरीज आते हैं हैं माता के के दरबार आगे रात को रहते हाँ जी हैं। बिल्कुल आगे सोते हैं माता के दरबार के आगे आगे सोना आगेगा हाँ यहाँ पे आके सोना पड़ेगा रात रुकना पड़ता है दो तीन दिन रुको हफ्ता रुको दो हफ्ता रुको जैसी श्रद्धालु की इच्छा हो जैसी माता की इच्छा हो बस ਵੀਡੀਓ ਦੀ ਸਮਾਪਤੀ ਮਾਤਾ ਦੇ ਦਰਬਾਰ ਦੇ ਸਾਹਮਣੇ ਕਰਦੇ ਆ ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਫਿਰ ਬੇਨਤੀ ਕਰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਫੈਲ ਸਕੇ ਜਿਹੜੇ ਮੇਰੇ ਭਰਾ ਭੈਣਾਂ ਨੂੰ ਇਸ ਜਗ੍ਹਾ ਦਾ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਸਕੇ ਹਾਂ ਚੱਲਦੇ ਆ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਧੰਨਵਾਦ